ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਆਪਣੇ ਸ਼ਰਾਬੀ ਵੀਰਾਂ ਲਈ, ਜਿਹੜੇ ਮੇਰੇ ਵੀਰ ਭਰਾ ਕੋਈ ਰੋਜ਼ਾਨਾ ਸ਼ਰਾਬ ਪੀਣ ਦੇ ਸ਼ੌਕੀਨ ਹੈਗੇ ਆ, ਰੋਜ਼ਾਨਾ ਸ਼ਰਾਬ ਪੀਂਦੇ ਆ ਔਰ ਪੀਂਦੇ ਵੀ ਵਧੀਆ ਗਲ ਤੱਕ ਆ, ਪੂਰੀ ਰੱਜ ਕੇ ਪੀਂਦੇ ਆ ਤੇ ਪੀਂਦੇ ਪੀਂਦੇ ਫਿਰ hangover ਹੋ ਜਾਂਦਾ ਔਰ ਅਗਲੇ ਦਿਨ ਵੀ ਸ਼ਰਾਬ ਦਾ ਨਸ਼ਾ ਜਿਹੜਾ ਅੱਖਾਂ ਦੇ ਵਿੱਚ ਰਹਿੰਦਾ, ਅੱਖਾਂ ਲਾਲ ਹੋ ਜਾਂਦੀਆਂ ਨੇ, ਚਿਹਰੇ ਤੇ ਸਵੈਲਿੰਗ ਹੁੰਦੀ ਆ ਔਰ ਮੈਂਟਲੀ ਵੀ ਅਪਸੈਟ ਹੁੰਦੇ ਆ ਔਰ ਜਿਹੜਾ ਕੌਨਫੀਡੈਂਸ ਆ ਉਹ ਵੀ ਜ਼ੀਰੋ ਹੋ ਜਾਂਦਾ, ਸਾਰੀ ਬਾਡੀ ਦਰਦ ਕਰਦੀ ਆ ਔਰ ਕਈ ਵਾਰ ਮੂੰਹ ਦੇ ਵਿੱਚੋਂ ਸ਼ਰਾਬ ਦੀ ਹੀ ਸਮੈਲ ਆਉਣ ਲੱਗ ਜਾਂਦੀ। ਮਤਲਬ ਕਿ ਜਿਹੜੇ ਪੱਕੇ ਸ਼ਰਾਬੀ ਆ ਉਹਨਾਂ ਲਈ ਇੱਕ ਮੈਂ ਮੈਡੀਸਨ ਦੱਸਣ ਲੱਗਿਆ ਹੋਮਿਓਪੈਥਿਕ ਦੀ, ਬਹੁਤ ਹੀ ਵਧੀਆ। ਦੋਸਤੋ, ਮੈਡੀਸਨ ਨੋਟ ਕਰ ਲਿਓ। ਆ ਜਿਹੜੀ ਤੁਹਾਡੀ ਕੰਡੀਸ਼ਨ ਹੋਈ ਆ, ਤੁਸੀਂ ਫਿਰ ਕਦੇ ਲੱਸੀ ਭਾਲਦੇ ਹੋ, ਕਦੇ ਨਿੰਬੂ, ਕਿਉਂਕਿ ਜਿਹੜੀ ਸ਼ਰਾਬ ਆ ਉਹ ਹਾਈ ਕੈਲਰੀਜ਼ ਹੁੰਦੀ ਆ, ਉਹ ਡਾਈਜੈਸਟ ਨਹੀਂ ਹੁੰਦੀ, ਲਿਵਰ ਦੇ ਵਿੱਚ ਐਜ਼ it is ਪਈ ਹੁੰਦੀ ਆ, ਉਹਦੇ ਕਰਕੇ ਫਿਰ ਬਾਡੀ ਦੇ ਉੱਪਰ ਜਿਹੜੀ ਇਨਫਲੇਮੇਸ਼ਨ ਆ, ਸਵੈਲਿੰਗ ਆ, ਉਹ ਸਾਫ਼ ਦਿਖਾਈ ਦਿੰਦੀ ਆ। ਉਹਦੇ ਲਈ ਮੈਂ ਤੁਹਾਨੂੰ ਇੱਕ ਮੈਡੀਸਨ ਦੱਸਣ ਲੱਗਾ, ਜੇਕਰ ਤੁਸੀਂ ਤੁਹਾਡਾ ਰਾਤ hangover ਹੋ ਗਿਆ ਤਾਂ ਸਵੇਰ ਨੂੰ ਤੁਹਾਡੀ ਜਿਹੜੀ ਕੰਡੀਸ਼ਨ ਆ ਉਹ ਬਿਲਕੁਲ ਨਾਰਮਲ ਹੋ ਜਾਊਗੀ। ਦੋਸਤੋ, ਮੈਡੀਸਨ ਹੈਗੀ ਆ nux vomica thirty C H। ਇਹ ਮੈਡੀਸਨ ਕੀ ਕਰਨੀ ਹੈ ਤੁਸੀਂ, ਇਸ ਤਰ੍ਹਾਂ ਇਹਦੇ ਚਾਰ ਡ੍ਰੌਪਸ ਡਾਇਰੈਕਟ ਜੀਭ ਤੇ ਪਾਉਣੇ ਆ। ਤੁਸੀਂ ਇਹਨੂੰ ਘੰਟੇ ਘੰਟੇ ਬਾਅਦ ਦੋ ਤਿੰਨ ਵਾਰ ਰਿਪੀਟ ਕਰ ਸਕਦੇ ਹੋ, ਫਿਰ ਤੁਹਾਡੀ ਜਿਹੜੀ ਕੰਡੀਸ਼ਨ ਆ ਉਹ ਬਿਲਕੁਲ ਨਾਰਮਲ ਹੋ ਜਾਊਗੀ, ਬਿਲਕੁਲ ਠੀਕ ਹੋ ਜਾਓਗੇ ਤੁਸੀਂ। ਔਰ ਇੱਕ ਗੱਲ ਹੋਰ, ਛੱਡਿਓ ਨਾ ਇਹ ਕੰਮ, ਬਹੁਤ ਵਧੀਆ ਲੱਗੇ ਰਹੋ ਜਦੋਂ ਤੱਕ ਤੁਹਾਡਾ ਲੀਵਰ ਬਾਹਰ ਆ ਕੇ ਆਪ ਹੱਥ ਨਹੀਂ ਜੋੜ ਦਿੰਦਾ। ਸੋ ਦੋਸਤੋ, ਵੀਡੀਓ ਦੇਖਣ ਲਈ thank you, ਧੰਨਵਾਦ।